ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ। ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਵਸਾਇਆ ਹੋਇਆ ਨਗਰ ਆ ਦੋਸਤੋ। ਸ਼੍ਰੀ ਗੋਇੰਦਵਾਲ ਸਾਹਿਬ ਤੁਸੀਂ ਵਿਜ਼ਿਟ ਕਰਨੀ ਆ। ਤਹਿਸੀਲ ਖਡੂਰ ਸਾਹਿਬ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਸੇਵਕ ਸਿੰਘ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਪਸ਼ੂ ਬੇਸ਼ੱਕ ਇਸ ਘਰੇ ਇੱਕ ਦੋ ਨਗ ਹੀ ਆਉਂਦੇ ਆ, ਪਰ ਪੂਰੇ ਭਰੋਸੇਯੋਗ ਹੁੰਦੇ ਆ। ਬਹੁਤ ਵੀਰ ਤੁਸੀਂ ਬੜੇ ਇਤਬਾਰ ਨਾਲ ਇਸ ਘਰੋਂ ਚੀਜ਼ ਖਰੀਦ ਕੇ ਵੀ ਲੈ ਕੇ ਜਾਂਦੇ ਹੋ। ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਮੱਝ ਦਿਖਾਵਾਂਗੇ। ਬਹੁਤ ਚੰਗੀ ਖਾਸੀ ਮੱਝ ਆ ਦੋਸਤੋ, ਐਕਸਟਰਾ ਆਰਡੀਨਰੀ ਹਾਈਟ, ਕੱਦ, ਅਡਰ ਕੁਆਲਿਟੀ ਵੀ ਹਰ ਇੱਕ ਚੀਜ਼ ਜਿਹੜੀ ਦੋਸਤੋ ਐਕਸਟਰਾ ਆਰਡੀਨਰੀ ਆ। ਤੇ ਇਹ ਦੋਸਤੋ ਪਹਿਲੀ ਵਾਰ ਹੋਇਆ ਵੀ ਤਕਰੀਬਨ ਇੰਨੇ ਮਿਲਕ ਦੇ ਵਿੱਚ, ਚਾਹੇ ਇੰਨੇ ਬੌਲੇ ਦੇ ਵਿੱਚ ਆਪਾਂ ਇਹ ਜਿਹੜੀ ਆਪਣੇ ਚੈਨਲ ਦੇ ਉੱਪਰ ਵੀਡੀਓ ਪਾ ਰਹੇ ਆ। ਬਹੁਤ ਵਧੀਆ ਚੰਗੇ ਬੌਲੇ ਦੇ ਉੱਪਰ ਜਿਹੜੀ ਚੱਲ ਰਹੀ ਅੱਜ, ਕੋਈ ਦੂਜੇ ਦਿਨ ਦੇ ਤੀਜੇ ਦਿਨ ਦੇ ਵਿੱਚ ਆ। ਉਹ ਪੂਰੀ ਗੱਲਬਾਤ ਆਪਾਂ ਵੀਰ ਗੁਰਸੇਵਕ ਦੇ ਨਾਲ ਕਰਾਂਗੇ। ਤੇ ਹਾਈਐਸਟ ਮਿਲਕ ਰੇਟ ਜਿਹੜੀ ਆ ਦੋਸਤੋ ਇਸ ਮੱਝ ਦੀ ਕਿੰਨੀ ਰਵੇਗੀ, ਘੱਟੋ ਘੱਟ ਜਾਂ ਵੱਧ ਤੋਂ ਵੱਧ ਦੁੱਧ ਕਿੰਨਾ ਰਵੇਗਾ, ਉਹ ਪੂਰੀ ਗੱਲਬਾਤ ਆਪਾਂ ਵੀਰ ਗੁਰਸੇਵਕ ਦੇ ਨਾਲ ਕਰਾਂਗੇ। ਸੋ ਵੀਡੀਓ ਦੇ ਵਿੱਚ ਦੋਸਤੋ ਰੇਟ, ਭਾਅ ਪੜਤਾ, ਹਰ ਪਾਸਿਓਂ ਜਾਣਕਾਰੀ ਜਿਹੜੀ ਹੈਗੀ ਆ ਉਹ ਦਿੱਤੀ ਜਾਊਗੀ। ਸੋ ਬਾਕੀ ਪੂਰੀ ਬਾਡੀ ਬਣਤਰ, ਪੂਰਾ ਸਟਰਕਚਰ ਇਸ ਮੱਝ ਦਾ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹਰ ਪਾਸਿਓਂ ਮੱਝ ਪੂਰੀ ਇੱਕ ਟੈਂਕ ਵਰਗੀ ਬਿਲਕੁਲ ਵੀਰ ਨੇ ਅੱਜ ਮੱਝ ਲਿਆ ਕੇ ਖੜੀ ਕਰਤੀ ਆ। ਸੋ ਟੈਂਕ ਵੀ ਹੈਗਾ ਦੋਸਤੋ, ਬਾਕੀ ਦੁੱਧ ਵਾਲੀ ਮਸ਼ੀਨ ਵੀ ਕਵਾਂਗੇ ਵੀ ਚੰਗਾ ਦੁੱਧ ਜਿਹੜਾ ਦੋਸਤੋ ਜਨਰੇਟ, ਚੰਗਾ ਪ੍ਰੋਡਿਊਸ ਕਰੂਗੀ ਇਹ ਜਿਹੜੀ ਮੱਝ। ਸੋ ਬਾਕੀ ਓਵਰਆਲ ਜਿੰਨੀ ਵੀ ਗੱਲਬਾਤ ਆਪਾਂ ਸਾਰੀ ਵੀਰ ਗੁਰਸੇਵਕ ਦੇ ਨਾਲ ਕਰਾਂਗੇ। ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਸ਼੍ਰੀ ਗੋਇੰਦਵਾਲ ਸਾਹਿਬ ਕਰਨੀ ਆ। ਮੱਝ ਜਿਸ ਵੀਰ ਨੂੰ ਪਸੰਦ ਆਊਗੀ ਵੀ ਇਹ ਨਹੀਂ ਹੈਗਾ ਦੋਸਤੋ ਵੀ ਜੋ ਕਿਹਾ ਜਾਊਗਾ ਉਹ ਮੰਨ ਕੇ ਤੁਸੀਂ ਆਨਲਾਈਨ ਸੌਦਾ ਕਰੋ। ਪਹਿਲ ਜਿਹੜੀ ਆ ਪ੍ਰੈਫਰੈਂਸ ਜਿਹੜੀ ਹੈਗੀ ਆ, ਘਰ ਵਿਜ਼ਿਟ ਕਰਕੇ ਤਸੱਲੀ ਨੂੰ ਜ਼ਰੂਰ ਦੇ ਲਿਓ। ਹੋ ਸਕਦਾ ਵੀ ਵੀਰ ਗੁਰਸੇਵਕ ਦਾ ਕੋਈ ਕਿੱਲੋ 2 ਕਿੱਲੋ ਕੋਈ ਖੰਡ ਵੱਧ ਦੱਸਿਆ ਜਾਵੇ, ਹੋ ਸਕਦਾ ਵੀ ਕਿੱਲੋ ਪਾਈਆ ਘੱਟ ਦੱਸਿਆ ਜਾਵੇ ਤੇ ਤੁਹਾਡਾ ਵੱਧ ਨਿਕਲੇ ਚੁਆਈ ਦੇ ਵਿੱਚ। ਅੱਜ ਬੌਲੇ ਤੇ ਚੱਲਣ ਡਈ ਆ, ਪੂਰੀ ਗਰੰਟੀ ਲਵਾਂਗੇ ਵੀ ਕਿੰਨਾ ਮਿਲਕ ਪਾ ਦੇਣਾ ਚਾਹੀਦਾ ਇਸ ਮੱਝ ਨੂੰ। ਬਾਕੀ ਸੇਵਾ ਜਿਹੜੀ ਦੋਸਤੋ ਉਹ ਅੱਗੇ ਜਿਹੜਾ ਵੀਰ ਲੈ ਕੇ ਜਾਊਗਾ ਉਸ ਦੀ ਸੇਵਾ ਹੋਵੇਗੀ। ਬਾਕੀ ਜ਼ਿਆਦਾ ਜੇਕਰ ਆਪਾਂ ਦੋਸਤੋ ਇਸ ਦੀ ਤਾਰੀਫ ਦੇ ਵਿੱਚ ਗੱਲਾਂ ਕਰੀਏ ਤਾਂ ਮੈਨੂੰ ਲੱਗਦਾ ਵੀ ਥੋੜ੍ਹੇ ਸ਼ਬਦ ਮੁੱਕ ਜਾਣਗੇ। ਬਾਕੀ ਮੱਝ ਜਿਹੜੀ ਚੰਗੀ ਆ, ਅੱਗੇ ਬਰੀਡ ਤੇ ਵੀ ਵਰਕ ਕਰਨਾ ਜਿਹੜੇ ਵੀਰ ਨੇ ਉਹਦੇ ਲਈ ਵੀ ਜਿਹੜੀ ਆ ਵਾਧੇਵੰਦੀ ਆ, ਲਾਹੇਵੰਦੀ ਆ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਸੇਵਕ ਦੇ ਨਾਲ। ਪਹਿਲਾਂ ਮੈਂ ਮਿਲਾ ਦਿੰਦਾ ਤੁਹਾਨੂੰ ਵੀਰ ਗੁਰਸੇਵਕ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਮੇਰੇ ਭਰਾ ਦੇ?
ਬਹੁਤ ਵਧੀਆ ਭਰਾ, ਦੱਸੋ ਹੋਰ ਸੁਣਾਓ।
ਬਾਹਰ ਚੜ੍ਹਦੀ ਕਲਾ ਸੰਧੂ ਸਾਹਿਬ, ਤੁਸੀਂ ਸੁਣਾਓ?
ਤੇ ਇੱਧਰ ਆਪਣੇ ਭਲਵਾਨ ਸਾਹਿਬ ਖੜੇ ਆ।
ਹਾਂਜੀ ਹਾਂਜੀ
ਧੁੰਦੇ ਦਾ ਪਹਿਲਵਾਨ।
ਹਾਂਜੀ, ਤੇ ਪਹਿਲਵਾਨ ਜੀ ਕੀ ਹਾਲ ਨੇ?
ਹਾਂਜੀ, ਵਧੀਆ ਜੀ, ਚੜ੍ਹਦੀ ਕਲਾ।
ਤੇ ਪਿੰਡ ਧੁੰਦੇ ਤੋਂ ਨਾ ਜੀ?
ਹਾਂਜੀ, ਧੁੰਦੇ ਤੋਂ।
ਪਿੰਡ ਧੁੰਦੇ ਤੋਂ ਆ। ਤੇ ਬਾਬਾ ਜੀ ਸੇਵਕ ਵੀਰੇ ਇੱਕ ਗੱਲ ਆ ਯਾਰ, ਜਿੰਨਾ ਵੀ ਮਾਲ ਆਪਾਂ ਖਰੀਦੋ ਫਰੋਖਤ ਕਰਦੇ ਆ ਉਹ ਭਲਵਾਨ ਦੇ ਥਰੂ ਹੁੰਦੀ ਆ।
ਹਾਂਜੀ। ਹਾਂਜੀ, ਇਹ ਸਭ ਕੁਝ ਜੀ ਭਲਵਾਨ ਸਾਹਿਬ ਦੇ ਥਰੂ ਹੋਣਾ।
ਹਾਂ ਹਾਂਜੀ,
ਜੇ ਪਸ਼ੂ ਲੈਣਾ ਵਾ, ਕਰਨਾ ਵਾ, ਸਭ ਕੁਝ ਭਲਵਾਨ ਸਾਹਿਬ ਨੇ ਪਾਸ ਕਰਨਾ, ਫੇਰ ਆਪਾਂ ਲੈਣਾ।
ਹਾਂ, ਬਿਲਕੁਲ
ਸਮਝ ਲਓ ਵੀ ਇਹਨਾਂ ਨੇ ਲੈਣਾ ਤੇ ਇਹਨਾਂ ਨੇ ਹੀ ਵੇਚਣਾ ਆਪਣਾ ਇਹ। ਤੇ ਸਭ ਨੂੰ ਆਪਣਾ ਕੰਮ ਇਕੱਠਾ ਹੀ ਆ।
ਬਿਲਕੁਲ ਬਿਲਕੁਲ। ਹੂੰ
ਚਲੋ ਇਹ ਪੁਰਾਣੇ ਵਪਾਰੀ ਆ, ਮੰਨ ਲਓ ਅੱਜ ਤੋਂ ਕੋਈ 40 ਸਾਲ 50 ਸਾਲ ਵਪਾਰ ਕੀਤਾ ਇਹਨਾਂ ਨੇ, ਚਲੋ ਆਪਾਂ ਤਾਂ ਨਵੇਂ ਆ ਫਿਰ ਵੀ, ਪਰ ਆਪਾਂ ਇਹਨਾਂ ਦੀ ਰਾਏ ਨਾਲ ਜੋ ਵੀ ਪਸ਼ੂ ਲੈਂਦੇ ਆ, ਆਪਾਂ ਇਹਨਾਂ ਦੀ ਰਾਏ ਨਾਲ ਲੈਣਾ।
ਹੂੰ ਬਿਲਕੁਲ। ਹੂੰ
ਜੇ ਇਹਨਾਂ ਨੇ ਕਿਹਾ ਵੀ ਆਹ ਪਸ਼ੂ ਲੈਣਾ, ਉਹ ਲਵਾਂਗੇ। ਜੇ ਇਹਨਾਂ ਕਹਿਤਾ ਵੀ ਉਹ ਛੱਡ ਦੇਣਾ, ਉਹ ਆਪਾਂ ਪਸ਼ੂ ਛੱਡ ਦੇਣਾ, ਆਪਾਂ ਗੱਲ ਨਹੀਂ ਲੱਗਣਾ।
ਹੂੰ ਪਹਿਲਵਾਨ ਸਾਹਿਬ, ਅੱਜ ਜਿਹੜੀ ਇਹ ਮੱਝ ਖਰੀਦੀ ਆਪਾਂ,
ਹਾਂਜੀ,
ਹਾਂਜੀ
ਇਹ ਕੀ ਵੇਖ ਕੇ ਖਰੀਦੀ ਆ? ਮਤਲਬ ਦੁੱਧ ਵਾਲੇ ਪਾਸਿਓਂ ਕਿੰਨਾ ਦੁੱਧ ਪਾਉਣਾ ਚਾਹੀਦਾ ਇਸ ਮੱਝ ਨੂੰ, ਜਿਵੇਂ ਦੀ ਆਪਾਂ ਇਹਦੀ ਬਾਡੀ ਬਣਤਰ ਤੇ ਹਵਾਨਾ ਦੇਖਦੇ ਹਾਂ?
ਹਾਂਜੀ, ਇਹ ਬਾਬਾ ਜੀ ਮੋਹਰਾ ਨਸਲ ਦੀ ਮੈਂਹ ਆ।
ਹਾਂਜੀ,
ਇਹ ਜੇ ਸੇਵਾ ਵਾਲੇ ਘਰ ਚਲ ਜੇ, ਦੁੱਧ 20 ਕਿੱਲੋ ਚਵਾਊਗੀ ਤੇ ਪਿਛਲੇ ਘਰ ਦੀ 18 ਕਿੱਲੋ ਦੀ ਇਹਦੀ ਗਰੰਟੀ ਆ ਪੱਕੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਤੇ ਜਿੰਨਾ
ਤੇ ਹੁਣ ਬੌਲੇ ਦੇ ਵਿੱਚ, ਹੁਣ ਬੌਲੇ 'ਚ ਵਧੀਆ ਦੁੱਧ ਬੌਲੇ ਤੇ ਚੱਲਣ ਡਈ ਆ।
ਮੈਂ ਨਾ ਬਾਬਾ ਜੀ ਝੂਠ ਹੀ ਮਾਰਨ ਵਾਲੀ ਗੱਲ ਆ ਸੰਧੂ ਸਾਹਿਬ,
ਬੋਲ ਹਾਂ,
ਹਾਂਜੀ, ਅੱਛਾ,
ਝੂਠ।
ਆਣ ਕੇ ਦੋ ਟਾਈਮ 6 ਤੋਂ 6 ਚਵਾਈ ਕਰੇ।
ਆਣ ਕੇ ਦੋ ਟਾਈਮ 6 ਤੋਂ 6 ਚਵਾਈ ਕਰੇ, ਤਸੱਲੀ ਕਰੇ।
ਹਾਂਜੀ, ਹੂੰ,
ਅੱਜ ਤੀਜਾ ਦਿਨ ਹੋ ਗਿਆ ਬਾਬਾ ਜੀ ਨੂੰ ਮੈਂ ਨੂੰ, ਠੀਕ ਹੈ ਜੀ।
ਹਾਂ,
5 ਤਰੀਕ ਰਾਤ ਨੂੰ ਇਹ ਸੂਈ ਆ, ਠੀਕ ਆ, ਚੌਥਾ ਦਿਨ ਹੋ ਗਿਆ।
ਹਾਂਜੀ, ਹੂੰ
5 ਤਰੀਕ ਦੀ ਰਾਤ ਦੀ ਸੂਈ ਏ ਤੇ ਮੇਰੇ ਕੋਲ ਵੀਡੀਓ ਬਕਾਇਦਾ ਬਣਾਈ ਮੈਂ, 9-10 ਵਜੇ ਮੈਂ ਸੂਈ ਆ, ਠੀਕ ਹੈ ਜੀ।
ਹੂੰ ਬਿਲਕੁਲ,
ਇਸ ਟਾਈਮ ਬਾਬਾ ਜੀ ਬੌਲਾ ਝੂਠ ਮਾਰਨ ਵਾਲੀ ਗੱਲ ਹੀ ਆ ਵੀ ਜਿਹੜਾ ਬੌਲਾ ਆਪਾਂ ਕਹਿ ਦਈਏ ਵੀ 15 ਵੀ ਹੋ ਸਕਦਾ ਵਾ, ਠੀਕ ਆ ਜੀ, ਕਹਿਣ ਨੂੰ ਭਾਵੇਂ 16 ਵੀ ਹੋ ਸਕਦਾ।
ਹੂੰ ਹੂੰ।
ਪੱਕਾ ਬੌਲਾ ਵੀਰ ਜੀ 13.5 ਲੀਟਰ ਤੋਂ ਪਲੱਸ ਉੱਪਰ ਹੋਊਗਾ। ਪਰ ਆਪਾਂ ਵੀਰਾਂ ਨੂੰ ਆਨੇ ਆ, ਅੱਜ ਤੀਜਾ ਦਿਨ ਆ, ਚੌਥਾ, ਤੇ ਵੀਰਾਂ ਨੂੰ ਇਹ ਗੱਲ ਆਨੇ ਆ ਵੀ ਦੁੱਧ 13.5 ਤੋਂ ਪਲੱਸ ਹੋਊਗਾ ਬੌਲਾ, ਪਰ ਹੋਊ ਭਾਵੇਂ ਵਖਾਲਾ ਭਾਵੇਂ ਬਾਬਾ ਜੀ ਇਹਦਾ ਤੁਸੀਂ 17 ਦਾ ਕਰਾ ਲਓ, 16 ਦਾ ਕਰਾ ਲਓ ਬੌਲੇ ਦਾ, ਠੀਕ ਹੈ ਜੀ।
ਅੱਜ ਤੀਜੇ ਦਿਨ ਦੇ ਦੌਰਾਨ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਜਿਹੜਾ ਬੌਲਾ ਲੀਟਰਾਂ ਵਾਲਾ ਮਿਣਿਆ ਜਾਣਾ ਵਾ, 13.5 ਤੋਂ ਪਲੱਸ ਹੋਊਗਾ।
ਬਿਲਕੁਲ।
ਕੋਈ ਵੀਰ ਆਣ ਕੇ
ਨਾਰਮਲੀ ਠੀਕ ਹੈ, ਮੈਂ ਆਉਣਾ ਬਾਬਾ ਜੀ ਤੁਹਾਡੇ ਵੱਲ। ਨਾਰਮਲੀ ਦੋਸਤੋ, ਇੱਕ ਜਿਹੜੇ ਵੀਰ ਕਹਿੰਦੇ ਆ ਵੀ 14 ਕਿੱਲੋ ਚਵਾ ਦੂਗੀ, 15 ਕਿੱਲੋ ਚਵਾ ਦੂਗੀ, ਤੇ ਹਵਾਨਾ ਲੇਵਾ ਥੱਲੇ ਹੁੰਦਾ ਨਹੀਂਗਾ ਵਿਖਾਲਾ, ਉਹ ਛੋਟੀ ਜਿਹੀ ਲੇਵਟੀ ਹੁੰਦੀ ਆ। ਪਰ ਇੱਥੇ ਤੁਸੀਂ ਵੇਖੋਗੇ ਬਿਲਕੁਲ ਨਰੋਲ ਤੇ ਫੁੱਟ, ਵੀਰ ਸੇਵਕ ਕਹਿੰਦਾ ਵੀ ਫੁੱਟ ਪਿੱਛੇ ਨੂੰ ਜਿਹੜਾ ਬਾਹਰ ਨੂੰ ਨਿਕਲਦਾ ਹਵਾਨਾ, ਪਿੱਛੇ ਸਟਰਕਚਰ ਵੇਖੋਗੇ, ਇਹਨੂੰ ਆਪਾਂ ਕਹਿ ਸਕਦੇ ਵੀ ਬਿਲਕੁਲ ਸੂਹ ਦੇ ਨਾਲ ਬਿਲਕੁਲ ਸਟਾਰਟ ਹੋ ਗਏ, ਤੇ ਜੇਕਰ ਆਪਾਂ ਬਿਲਕੁਲ ਥੱਲੇ ਨੂੰ ਚੱਲੀਏ ਤਾਂ ਬਿਲਕੁਲ ਧੁੰਨ ਨਾਲ ਟੱਚ ਕਰਦਾ ਜੀ, ਠੀਕ ਆ।
ਇਹ ਬਾਬਾ ਫੁੱਟ ਫੁੱਟ ਪਛਾਣ ਨੂੰ ਆਉਂਦੀ, ਫੁੱਟਬਾਲ ਵਾਂਗੂ ਆਉਂਦੀ ਹੈ
ਤੇ ਥਣ ਥੁਣ ਵੀ ਪੂਰੀ ਵੰਡ ਤੇ ਆ। ਤੇ ਆਹ ਜਿਹੜਾ ਫੇਸ ਕੁਆਲਿਟੀ, ਮੂੰਹ ਮੱਥਾ ਵੇਖੋਗੇ ਤੁਸੀਂ, ਇਹ ਮੱਝ ਦਾ ਮੂੰਹ ਮੱਥਾ ਤੇ ਬਿਲਕੁਲ ਜਿਹੜੀ ਦੋਸਤੋ ਜਿੱਦਾਂ ਭਲਵਾਨ ਨੇ ਦੱਸਿਆ ਵੀ ਇਹ <clears throat> ਮੋਹਰਾ ਦੀ ਜਿਹੜੀ ਮੱਝ ਆ। ਬਾਕੀ ਭਲਵਾਨ, ਚਵਾਈ ਤੁਸੀਂ ਕੀਤੀ ਹੋਊਗੀ ਇੱਕ ਦੋ ਟਾਈਮ, ਵਧੀਆ ਨਿਕਲੀ ਚਵਾਈ?
ਸਪੈਸ਼ਲ ਜੀ।
ਠੀਕ ਆ।
ਹਾਂਜੀ, ਸਪੈਸ਼ਲ।
ਮਤਲਬ ਜਿਹੜਾ ਵੀਰ ਪੈਸੇ ਲਾ ਕੇ ਜਾਊਗਾ, ਉਹਨੂੰ ਪੂਰਾ ਮੁੱਲ ਜਿਹੜਾ ਪੂਰਾ ਢੁਕਵਾਂ ਹੋਊਗਾ ਵੀ ਜਿੰਨਾ ਮੁੱਲ ਲਾਤਾ ਉਹਦੇ ਬਰਾਬਰ ਦੀ ਚੀਜ਼ ਮਿਲੂਗੀ ਉਹਨੂੰ।
ਵੀਰ ਜੀ, ਮੁੜ ਕੇ ਨਹੀਂ ਜਾਊਗਾ।
ਹਾਂਜੀ ਹਾਂਜੀ, ਹਾਂ।
ਹੂੰ
ਮੇਰੀ ਬੇਨਤੀ ਇਹ ਆ, ਚਲੋ ਸੰਧੂ ਸਾਹਿਬ ਆਪਾਂ ਅੱਗੇ ਵੀ ਐਡ ਪਾਉਂਦੇ ਆ, ਪਾਉਂਦੇ ਆਪਾਂ ਇੱਕ ਦੋ ਪਸ਼ੂ ਲਿਆਉਂਦੇ ਆ, ਪਾਉਂਦੇ ਆ।
ਬਿਲਕੁਲ, ਹਾਂ,
ਮੇਰਾ ਵੀਰ ਜੀ ਇਹ ਕੰਮ ਹੁੰਦਾ ਵੀ ਪਸ਼ੂ ਦੋ ਡੰਗ ਆਪਦੇ ਘਰੇ ਤਸੱਲੀ ਕਰਨੀ, ਤੀਜੀ ਵਾਰ ਵੀਡੀਓ ਪਾਉਣੀ।
ਹੂੰ ਬਿਲਕੁਲ ਬਿਲਕੁਲ,
ਤੁਹਾਨੂੰ ਪਤਾ ਹੀ ਆ ਜਿੱਦਣ ਆਪਾਂ ਮੈਂ ਖਰੀਦੀ ਤੁਹਾਨੂੰ ਫੋਨ ਲਾਇਆ ਸੀ, ਠੀਕ ਹੈ ਨਾ ਜੀ।
ਹੂੰ ਹੂੰ
ਤੇ ਅੱਜ ਆਪਾਂ ਵੀਡੀਓ ਪਾਉਣ ਲੱਗੇ ਹਾਂ ਆਪਣੀ ਤਸੱਲੀ ਘਰੇ ਕਰਕੇ।
ਬਿਲਕੁਲ ਠੀਕ ਆ।
ਹਾਂਜੀ, ਤੇ ਬਾਕੀ ਮੇਰਾ ਵੀ ਤਸੱਲੀ ਕਰੇ ਆਣ ਕੇ, ਜਿੱਦਾਂ ਮਰਜ਼ੀ ਦੁੱਧ ਦੀ ਤਸੱਲੀ ਕਰੇ, ਬੋਲੇ ਦੀ ਤਸੱਲੀ ਕਰੇ, ਪਰ ਅੱਜ ਤੀਜਾ ਦਿਨ ਜੋ, ਜੇ ਮੰਨ ਕੇ ਚਲੋ ਅੱਜ 14-15 ਲੀਟਰ ਬੋਲਾ ਚਵਾਉਂਦੀ ਹੈ ਤੇ ਬਾਬਾ ਜੀ ਇਹ ਚਵਾਊਗੀ ਦੁੱਧ 20 ਲੀਟਰ ਤੇ 18 ਲੀਟਰ ਦੀ ਆਪਣੀ ਗਰੰਟੀ ਹੋਊਗੀ ਮੈਂ ਦੀ।
ਹੂੰ ਹੂੰ ਹੂੰ
ਤੇ ਜਿਹੜਾ ਮਰਜ਼ੀ ਵੀਰ ਇਹਦਾ ਸਾਈ ਬਿਆਨਾ ਕਰ ਲੇ, ਤੇ ਅੱਜ ਤੋਂ ਭਾਵੇਂ ਆਪਾਂ ਨੂੰ 5 ਦਿਨਾਂ ਨੂੰ, 10 ਦਿਨਾਂ ਨੂੰ, ਜਿਹੜਾ ਮਰਜ਼ੀ ਮੇਰਾ ਵੀਰ ਤਸੱਲੀ ਕਰਕੇ ਖੜੇ।
ਹੂੰ ਬਾਬਾ ਜੀ, ਇਹੋ ਜਿਹੀ ਮੱਝ ਵੇਖਦੇ ਹੋਏ ਇਹ ਕਹਿ ਸਕਦੇ ਆ ਵੀ ਯਾਰ ਗਰੰਟੀ ਹੈ 18 ਲੀਟਰ ਚਵਾ ਦੂ।
ਬਾਬਾ ਜੀ ਗਰੰਟੀ ਐ ਫੁੱਲ ਆਪਦੀ, ਚੋਕੇ ਤਸੱਲੀ ਕਰੇ ਕੋਈ ਵੀ, ਚੋਕੇ ਤਸੱਲੀ ਕਰਕੇ ਖੜੇ, ਐਵੇਂ ਉਹਦਾ ਕੀ ਫਾਇਦਾ ਵੀ ਆਪਾਂ ਕਹਿ ਦੇਣਾ ਵੀ ਅੱਜ ਸੂਈ ਆ, ਹੁਣੇ ਸੂਈ, ਤਾਜ਼ੀ ਸੂਈ ਆ।
ਹਾਂ ਹਾਂ, ਇੱਕ ਹਾਂ
ਮੈਂ ਕਹਿੰਦਾ ਵੀ ਤਾਜ਼ੀ ਸੂਈ ਆ, ਸੰਧੂ ਸਾਹਿਬ ਵੇਖੋ ਇਹਨੇ ਬੋਲਾ ਕੱਢ ਦੇਣਾ, 20 ਲੀਟਰ ਬੋਲਾ ਕੱਢ ਦੋਗੇ, ਇੰਨਾ ਕੱਢ ਦੋਗੇ।
ਹੂੰ
ਠੀਕ ਆ ਵੀਰ ਜੀ, ਮੇਰੀ ਪਾਸ ਹੋਈ ਆ ਮੈਂ, ਬਾਕੀ ਜਿੱਥੋਂ ਆਈ ਆ ਉਹਨਾਂ ਬੰਦਿਆਂ ਨੇ ਮੈਨੂੰ ਸ਼ਰਤਾਂ ਦੱਸੀਆਂ ਨੇ, ਬਾਬਾ ਜੀ ਜਿੱਦਾਂ ਮਰਜ਼ੀ ਦਿਲ ਖੋਲ ਕੇ ਵੇਚੀ, ਜਿੱਦਾਂ ਮਰਜ਼ੀ ਤਸੱਲੀ ਨਾਲ ਮੈਂ ਵੇਚੀ, ਡਰ ਕੇ ਮੈਂ ਨਾ ਵੇਚੀ।
ਹੂੰ ਹੂੰ
18 ਲੀਟਰ ਦੀ ਉਹਨਾਂ ਆਖਿਆ ਵੀ ਸਾਡੇ ਘਰ ਦੀ ਗਰੰਟੀ ਸੰਧੂ ਸਾਹਿਬ ਦੁੱਧ ਦੀ ਲੈ ਜਾ, ਜਿੱਥੋਂ ਭਲਵਾਨ ਸਾਹਿਬ ਨੇ ਮੈਂ ਦਵਾਈ ਆ।
ਬਿਲਕੁਲ ਬਿਲਕੁਲ, ਠੀਕ ਆ, ਠੀਕ ਆ, ਠੀਕ ਆ। ਤੇ ਬਿਲਕੁਲ ਜਿਹੜੀ ਦੋਸਤੋ ਭਰੋਸੇਯੋਗ ਚੀਜ਼ ਆ ਵੀ ਇੰਨਾ ਵਿਸ਼ਵਾਸ, ਇੰਨੀ ਗਰੰਟੀ ਆਪਾਂ ਬਹੁਤੇ ਵੀਰਾਂ ਨੂੰ ਪਤਾ ਹੈ ਵੀ ਆਪਾਂ ਉਸ ਪਸ਼ੂ ਦੀ ਦੇ ਸਕਦੇ ਆ ਜਿਹੜਾ ਵਾਕਈ ਉਸ ਗੁਣਾਂ ਦਾ ਉਸ ਮਾਲਕ ਹੋਵੇ। ਠੀਕ ਆ ਜੀ। ਤੇ ਬਾਕੀ ਹਵਾਨਾ ਬਹੁਤ ਸੋਹਣਾ, ਪੰਡਾਂ ਪਾਈ ਖੜੀ ਆ ਕਰਮਾਂ ਵਾਲੀ। ਤੇ ਦੁੱਧ ਜਿਹੜਾ ਦੋਸਤੋ ਇਹੋ ਜਿਹਾ ਪਸ਼ੂ ਤਾਂ ਆਪਾਂ ਉਮੀਦ ਕਰ ਸਕਦੇ ਆ ਵੀ 18 ਦਾ ਹੋ ਸਕਦਾ ਵੀ ਕਿਸੇ ਵੀਰ ਦੀ ਵਧੇਰੇ, ਬਰੀਡਰ ਵੀਰ ਦੀ ਚਾਹੇ ਘਰੇਲੂ ਵੀਰ ਦੀ, ਫਾਰਮਰ ਵੀਰ ਦੀ ਜ਼ਿਆਦਾ ਸੇਵਾ ਹੋਵੇ ਤਾਂ 20 ਲੀਟਰ ਵੀ ਤੁਸੀਂ ਚੁਆਈ ਕਰ ਸਕਦੇ ਹੋ। ਪਰ 18 ਵੀਰਾਂ ਦਾ ਵੀ ਆਪਾਂ ਨੂੰ ਉਹਨਾਂ ਵੀ ਦੱਸ ਕੇ ਦਿੱਤੀ ਹੈ ਤੇ ਆਪਾਂ ਵੀ ਜਿਹੜਾ ਗਰੰਟੀ ਵੀ ਚੁੱਕ ਲੈਂਦੇ ਆ ਵੀ 18 ਲੀਟਰ ਇਸ ਮੱਝ ਨੂੰ ਦੁੱਧ ਪਾਉਣਾ ਚਾਹੀਦਾ। ਤੇ ਬਾਕੀ ਦੋਸਤੋ ਇੱਕ ਇਕੱਲਾ ਹਵਾਨਾ ਮੈਟਰ ਨਹੀਂ ਕਰਦਾਗਾ, ਥਣ ਬੜੀ ਵੰਡ ਤੇ ਲੱਗਾ, ਇਹ ਵੀ ਮੈਟਰ ਕਰਦਾ ਵੀ ਥਣ ਚੌਂ ਗੁੱਠਾਂ ਦੇ ਵੇਖੋ, ਜਿਵੇਂ ਪੀੜ੍ਹੀ ਦੇ ਪਾਵੇ ਆਪਾਂ ਕਹਿ ਦਿੰਦੇ ਹਾਂ ਪੀੜ੍ਹੀ ਦੇ ਪਾਵੇ ਵੀ ਉਵੇਂ ਦੀ ਸਪੇਸ ਆ, ਤੇ ਮਰਲਿਆਂ ਦੇ ਮਰਲੇ ਵਿੱਚ ਗਾਇਬ ਆ, ਤੇ ਪੰਡਾ ਪਾਈ ਖੜੀ ਆ ਤੇ ਫੁੱਟ ਫੁੱਟ ਪਿੱਛੇ ਨੂੰ ਆ।
ਭਾਵੇਂ ਸੀਲ ਠੰਡੀ
ਆ ਵੇਖੋ,
ਇਹ ਗਾਂ ਹੈ, HF ਵਾਲੀ ਗਾਂ ਲਾ ਲਓ ਤੁਸੀਂ,
ਆ HF ਗਾਵਾਂ ਦਾ ਹੀ ਬਾਈ ਏਡਾ ਚੱਡਾ ਨਹੀਂ ਹੁੰਦਾ।
ਮੈਂ ਨਾ ਗਾਂ ਲਾ ਲਓ HF। ਇਹ ਤੇ ਬਾਬਾ ਜਦੋਂ ਨਾ ਮੈਂ ਵਿਖਾਈ ਨਾ, ਮੈਂ ਵੀ ਲੈਣੀ ਇਹ ਆ ਭਲਵਾਨ ਸਾਹਿਬ, ਜੋ ਮਰਜ਼ੀ ਹੋ ਜੇ ਅੱਜ ਭਾਵੇਂ।
ਹਾਂ ਬਿਲਕੁਲ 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 ਬਿਲਕੁਲ। ਤੇ ਚਲੋ ਇੱਕ ਵੀਰ ਸੇਵਕ ਇਹਨੂੰ ਖੋਲ ਕੇ ਭੈਣ ਭਰਾਵਾਂ ਨੂੰ ਦਰਸ਼ਨ ਕਰਾਈਏ ਯਾਰ, ਤੋਰ ਗਿਆ ਇਹਨੂੰ।
ਖੋਲ ਕੇ ਤੋਰਿਆ ਕਹਿ
ਤੇ ਬਾਕੀ ਦੋਸਤੋ ਖੋਲ ਕੇ, ਹਾਂ ਲੰਮੀ ਤੋਰ ਦਿਓ ਇਹਨੂੰ,
ਆ ਲੰਮੀ ਤੋਰੀ ਹੈ ਐਨੂੰ
ਉਹਨੂੰ ਤੋਰ ਨੂੰ ਉਹ ਸੜੀ ਜਾਂਦੇ ਲੋਕੀ ਵੇਖਣਗੇ ਕਰ
ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ ਵੀ ਆਰਡਰ ਕੁਆਲਿਟੀ ਬਹੁਤ ਖੂਬਸੂਰਤ ਆ। ਮੱਝ ਪੂਰੀ ਉੱਪਰੋਂ ਵਜਨਦਾਰ ਆ, ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੀ ਆ ਤੇ ਖੁੱਲਾ ਥਣ ਲੇਵਾ ਹੈਗਾ। ਆਹ ਦੇਖੋ,
ਐਰੋ ਤੋਰ ਦੇ ਲੰਮੀ।
ਉਹ ਘੁੰਮ ਕੇ ਲਿਆ, ਉਹਨੂੰ ਲੈ ਜਾ ਪਰਾਂ।
ਨਹੀਂ ਸੰਧੂ ਸਾਹਿਬ।
ਲਓ ਵੀ ਦੋਸਤੋ, ਪੂਰੀ ਤਸੱਲੀ ਨਾਲ ਵੇਖੋ ਵੀ ਥੋੜਾ ਬਹੁਤਾ ਤੋਰ ਕੇ ਨਹੀਂ, ਵੀ ਐਨ ਪੂਰੇ ਖੁੱਲੇ ਇਰਾਦੇ ਦੇ ਨਾਲ, ਖੁੱਲੇ ਮਨ ਦੇ ਨਾਲ ਜਿਹੜੀ ਦੋਸਤੋ ਵੀ ਐਨ ਪੂਰੀ ਤਸੱਲੀ ਦੇ ਨਾਲ ਤੋਰ ਕੇ ਵੀਰ ਗੁਰਸੇਵਕ ਦਿਖਾ ਰਿਹਾ, ਠੀਕ ਆ। ਤੇ ਥੱਬਿਆਂ ਦੇ ਥੱਬੇ, ਮਰਲਿਆਂ ਦੇ ਮਰਲੇ ਵੰਡਾਂ ਨੇ ਦੋਸਤੋ, ਤੇ ਚੰਗੀ ਆਰਡਰ ਕੁਆਲਿਟੀ ਦੀ ਮਾਲਕਣ ਇਹ ਮੱਝ ਹੈਗੀ ਆ।
ਚੱਲ ਕੋਈ ਨੀ, ਬਾਅਦ ਚੋਂ ਵਿਖਾ ਲੈਂਦੇ ਆ।
ਬਿਲਕੁਲ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਠੀਕ ਆ। ਆ ਜਾਓ। ਲਓ ਵੀ ਬਾਬਾ ਸੇਵਕ, ਵੀ ਕੋਈ ਸ਼ੱਕ ਨਹੀਂ ਯਾਰ ਹੈਂ।
ਸੰਧੂ ਸਾਹਿਬ, ਜੇ ਤੁਹਾਡੇ 'ਚ ਕੋਈ ਸ਼ੱਕ ਹੈਗਾ ਤਾਂ ਤੁਸੀਂ ਵੀ ਦੱਸ ਦਿਓ।
ਹਾਂ, ਨਹੀਂ ਮੈਂ ਤਾਂ ਬਈ ਐਂ ਵੀ ਰਿਕਾਰਡ ਤੋੜ ਚੀਜ਼ ਆ ਫਿਲਹਾਲ।
ਹਾਂਜੀ
ਚਲੋ ਬਾਕੀ ਬਹੁਤੀਆਂ ਆਪਾਂ ਜੇਕਰ ਗੱਲ ਕਰੀਏ ਨਾ ਤਾਂ ਟਾਵਾਂ ਟੱਲਾ ਪਸ਼ੂ ਭਲਵਾਨ ਨਿਕਲਦਾ ਇਹੋ ਜਿਹਾ
ਹਾਂਜੀ।
ਹਾਂ, ਟਾਂ ਟਾਂ ਦੇ ਜੀ।
ਵੀ, ਨਾ ਤਾਂ ਐਡੇ ਕਰਤੂਤ, ਨਾ ਐਡੇ ਆਰਡਰ ਦੀ ਮਾਲਕਣ ਕੋਈ ਨਿਕਲਦੀ ਆ।
ਹਾਂਜੀ
ਤੇ ਕੋਈ 12-13 ਲੀਟਰ, 12-13 ਲੀਟਰ ਦੁੱਧ ਅੱਜ ਨਾ ਹਾਈਐਸਟ ਦੁੱਧ ਰਹਿ ਗਿਆ।
ਵੇਖੋ ਸੰਧੂ ਸਾਹਿਬ, ਜਿਹੜਾ ਸਟਾਰਟਿੰਗ ਜਿਹੜੀ ਮੰਨ ਲਓ ਵੀ 13 14 ਲੀਟਰ 15 ਲੀਟਰ ਨੇ ਸਟਾਰਟਿੰਗ ਬੋਲਾ ਕਰਤੀ ਹੈ ਨਾ।
ਹਾਂਜੀ।
ਹੂੰ
ਵੇਖੋ ਜੀ, ਇਹ ਵੀਰ ਜੀ ਮਾਮੂਲੀ ਜੀ ਜਾ ਕੇ 18 19 ਲੀਟਰ ਦੁੱਧ ਆਪਾਂ ਗਰੰਟੀ ਨਾਲ ਨੇ, ਆਪਾਂ ਨੂੰ ਗਰੰਟੀ ਮਿਲੀ ਆ ਘਰ ਮਗਰੋਂ।
ਹੂੰ ਬਿਲਕੁਲ ਤੇ
ਬਾਕੀ ਦੁੱਧ ਸੰਧੂ ਸਾਹਿਬ ਪਾਏ ਦਾ, ਦੁੱਧ ਪਾਏ ਦਾ, ਜੇ ਕੋਈ ਵੰਡ ਨਹੀਂ ਨੂੰ ਕੋ ਪਾਇਆ, ਅਜੇ ਸਿਰਫ ਚੋਕਰੇ ਨੂੰ ਪਾਇਆ, ਕੋਈ ਖਲ ਨਹੀਂ ਪਾਈ, ਅਜੇ ਤੀਜਾ ਦਿਨ ਹੋਇਆ ਸੂਈ ਨੂੰ।
ਬਿਲਕੁਲ। ਅੱਛਾ ਬਾਬਾ ਸੇਵਕ, ਇੱਕ ਗੱਲ ਆ, ਹੁਣ ਬੌਲੇ 'ਚ ਚੱਲਣ ਡਈ ਆ, ਤੀਜੇ ਦਿਨ ਦੇ ਵਿੱਚ ਬੌਲਾ ਹੀ ਆ, ਚੌਥੇ ਦਿਨ ਦੇ ਵਿੱਚ ਬੌਲਾ ਹੀ ਹੋਊਗਾ, ਪੰਜਵੇਂ ਦਿਨ ਤੋਂ ਬਾਅਦ ਜਿਵੇਂ ਦੁੱਧ ਬੰਨਾ ਸਟਾਰਟ ਹੋਈ ਜਾਣਾ।
ਹਾਂਜੀ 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 ਹਾਂਜੀ
ਅੱਜ 7 ਇੱਕ ਟਾਈਮ, 7 ਇੱਕ ਟਾਈਮ 14 ਲੀਟਰ ਆਪਾਂ ਚਵਾਵਾਂਗੇ ਜਰਾ, ਤੇ ਬਾਕੀ 18 17 ਦੀ ਚਲੋ ਇਹਨਾਂ ਵੀ ਦਾਅਵੇ ਦੇ ਨਾਲ ਗਰੰਟੀ ਵੀ ਹੈ ਵੀ ਕੋਈ ਭੈਣ ਭਰਾ ਖੁਸ਼ ਹੋ ਕੇ ਲੈ ਕੇ ਜਾਵੇ, ਨਹੀਂ ਤਾਂ 14 ਕਿੱਲੋ ਤਾਂ ਅੱਜ ਬੌਲਾ ਹੈਗਾ, ਬਾਕੀ ਹਰ ਇੱਕ ਵੀਰਾਂ ਨੂੰ ਪਤਾ।
ਹਾਂਜੀ, ਚਵਾਵਾਂਗੇ। 14 ਲੀਟਰ ਬੋਲਾ ਵਾ। ਬਾਕੀ ਬਾਹਲੀ ਗੱਲ ਆ, ਕੋਈ ਵੀਰ ਸਾਈ ਬਿਆਨਾ ਕਰੇ ਸਾਡੇ ਨਾਲ, ਮੋਟਾ ਬਿਆਨਾ, 500-700 ਨਾਲ ਨਹੀਂ, 1000 ਨਾਲ ਨਹੀਂ, ਮੋਟਾ ਬਿਆਨਾ ਕਰੇ, 10 ਦਿਨਾਂ ਦਾ ਟਾਈਮ ਦਵੇ।
ਹਾਂ ਹਾਂ,
ਚੋਗੇ ਮੇਰੇ ਘਰੋਂ ਚਾਰ ਡੰਗ ਤਸੱਲੀ ਨਾਲ ਖੜੇ। ਬਾਬਾ ਆਪਾਂ ਕਹਿੰਦੇ ਆ ਇਹ ਗੱਲ ਵਾਅਦੇ ਨਾਲ ਆ, ਚੋਗੇ ਤਸੱਲੀ ਨਾਲ ਖੜੇ,
ਬਿਲਕੁਲ ਬਿਲਕੁਲ। ਲਓ ਜੀ,
ਦੁੱਧ ਮਿਣ ਕੇ,
ਦੁੱਧ ਮਿਣ ਕੇ ਖੜੇ।
ਲਓ ਜੀ।
ਮਿਣ ਕੇ ਖੜੇ ਦੁੱਧ।
ਹੂੰ
6 ਤੋਂ 6 ਸਾਡੀ ਆਣ ਕੇ ਮੈਂ ਚੋਏ।
ਠੀਕ ਨੇ ਸੰਧੂ ਸਾਹਿਬ, ਆਪਾਂ ਐਵੇਂ ਕਹੀ ਜਾਈਏ ਵੀ ਮੇਰੇ ਘਰ ਹੁਣ ਇੰਨਾ ਵਾ ਤੇ ਇੰਨਾ ਲੈ ਜਾ, ਜਦੋਂ ਆਪਾਂ ਕਹਿੰਦੇ, ਜਦੋਂ ਅਗਲੇ ਨੇ ਰੁਪਈਏ ਲਾਉਣੇ, ਜਦੋਂ ਆਪਾਂ ਰੁਪਈਏ ਲਾ ਗਏ ਖੁੱਲੇ, ਜਦੋਂ ਅਗਲੇ ਨੇ ਆਪਾਂ ਨੂੰ ਗਰੰਟੀ ਦਿੱਤੀ ਸੰਧੂ ਸਾਹਿਬ ਮੈਂ ਦੀ, ਤੇ ਆਪਾਂ ਵੀ ਅਗਲੇ ਨੂੰ ਗਰੰਟੀ ਦੇ ਦਿੰਦੇ ਆ।
ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ
ਨਹੀਂ ਤਾਂ ਡੰਗਰ ਵੇਚ ਕੇ ਬਾਬਾ ਜੀ ਕੋਈ ਮਗਰੋਂ ਫੋਨ ਨਹੀਂ ਲਾਉਂਦਾ। ਉਹ ਬੰਦਿਆਂ ਨੇ ਮੈਨੂੰ ਫੋਨ ਲਾਇਆ ਵੀ ਬਾਬਾ ਜੀ ਮੈਂ ਸੂਬੀ ਆ,
ਬਿਲਕੁਲ ਬਿਲਕੁਲ। ਹਾਂ ਬਿਲਕੁਲ ਭਰੋਸੇਯੋਗ ਆ ਪੂਰੀ।
ਹਾਂਜੀ।
ਤੇ ਦੋਸਤੋ ਖੁੱਲਾ ਬਿਆਨਾ ਕਰ ਲਿਓ, ਜਿਹੜੇ ਵੀਰ ਨੂੰ ਕਿਤੇ ਮਾੜੀ ਜਿਹੀ ਡਾਊਟ ਹੋਈ ਨਾ ਵੀ ਯਾਰ ਦੁੱਧ ਅੱਜ 14 ਹੈ ਬੌਲੇ ਦੇ ਵਿੱਚ, ਕੋਈ ਡਾਊਟ ਹੋਈ ਤਾਂ ਕੋਈ ਘੱਟੋ ਘੱਟ ਵੀ ਕੋਈ 30-40 ਹਜ਼ਾਰ ਦਾ ਖੁੱਲਾ ਬਿਆਨਾ ਵੀਰਾਂ ਦਾ ਵੀ ਕਰਿਓ। 30-40 ਹਜ਼ਾਰ ਦਾ ਬਿਆਨਾ ਕਰਨ ਤੋਂ ਬਾਅਦ ਕੋਈ 10 ਦਿਨਾਂ ਬਾਅਦ ਚਵਾਈ ਕਰਕੇ ਵੇਖਿਓ ਤੇ ਵੀਰਾਂ ਦਾ ਵੀ ਉਹ ਵੀ ਚਵਾ ਕੇ ਦੇ ਦਾਂਗੇ। ਬਾਕੀ ਜਿਹੜੇ ਵੀਰ ਨੂੰ ਸਮਝ ਆ ਗਈ ਹੋਈ ਉਹਨੇ ਫਟਾਕ ਦੇਣੇ ਸੌਦਾ ਕਰ ਲੈਣਾ, ਠੀਕ ਹੈ ਜੀ। ਤੇ ਰੇਟ ਬਾਬਾ ਜੀ ਆ ਜਾਓ ਭਲਵਾਨ ਸਾਹਿਬ ਨਾਲ।
ਚਲੋ ਜੀ।
ਰੇਟ ਤੇ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਤੇ ਵੀਡੀਓ ਚਲੋ ਵੇਖੀ ਦੀਆਂ ਵਾ, ਭਾਵੇਂ ਮੁੱਲ ਇਹਦਾ ਕਰਮਾਂ ਵਾਲੀ ਦਾ 2 ਲੱਖ ਕਰ ਲਈਏ, ਭਾਵੇਂ ਇਹਦਾ 1.90 ਕਰਾ ਲਓ, 80 ਕਰਾ ਲਓ, 70 ਕਰਾ ਲਓ, ਠੀਕ ਨਹੀਂ, ਭਾਵੇਂ ਤੁਸੀਂ 60 ਕਰਾਈ ਜਾਓ, ਉਹਦਾ ਫਾਇਦਾ ਕੋਈ ਨਹੀਂ ਆ।
ਬਿਲਕੁਲ
ਮੁੱਲ ਵੀਰ ਜੀ ਇਹਦਾ ਕੱਢਦੇ 1.5 ਲੱਖ ਰੁਪਈਆ ਮੈਂ ਦਾ।
ਬਿਲਕੁਲ।
ਹਾਂ ਨਾ ਸੰਧੂ ਸਾਹਿਬ, 1,42,000 ਦੀ ਮੈਂ ਦੇਵਾਂਗੇ, ਉਹਦੇ ਵਿੱਚੋਂ ਮਾਨ ਤਾਨ ਕਰਾਂਗੇ।
1,42,000 ਚੋਂ।
1,42,000 ਦੀ। ਬੇਨਤੀ ਇਹ ਆ ਵੀਰਾਂ ਨੂੰ ਦੋਵੇਂ ਹੱਥ ਜੋੜ ਕੇ, ਜਿਹੜੇ ਵੀਰ ਨੇ ਮੁੱਲ ਲਾਉਣਾ ਵਾ, ਠੀਕ ਆ ਨਾ, ਕੋਈ ਮੇਰਾ ਵੀਰ ਮੁੱਲ ਕੱਚਾ ਨਾ ਲਾਵੇ। ਬੇਨਤੀ ਇਹ ਜੋ ਕਈ ਵੀਰ ਬਾਬਾ ਜੀ ਅੱਗੇ ਪਸ਼ੂਆਂ ਦੀਆਂ ਵੀਡੀਓ ਪਾਈ ਦੀਆਂ ਵਾ, ਕਈ ਵੀਰ ਲਾਉਂਦੇ ਆ ਫੋਨ, ਠੀਕ ਆ, ਚਲੋ ਜ਼ਰੂਰ ਲਾਉਣ ਮੇਰੇ ਵੀਰ ਫੋਨ।
ਬਿਲਕੁਲ,
ਮੈਂ ਬੇਨਤੀ ਇਹ ਕਰਦਾ ਵੀਰਾਂ ਨੂੰ ਵੀ ਮੁੱਲ ਸੋਚ ਸਮਝ ਕੇ ਲਾਇਆ ਕਰੋ। ਜਦੋਂ ਮੈਂ ਬੇਨਤੀ ਵੀਡੀਓ ਦੇ ਵਿੱਚ ਸਾਰੀ ਬੇਨਤੀ ਕਰਨ ਦਿਆਂ ਬਾਬਾ ਜੀ, ਕਈ ਵਾਰਾਂ ਬਾਅਦ ਚੋਂ ਨਹੀਂ ਕੋਈ ਟਾਈਮ ਹੁੰਦਾ, ਫੋਨ ਆਉਂਦਾ ਵਾ, ਫਿਰ ਕੱਲੇ ਕੱਲੇ ਵੀਰ ਪੁੱਛਦੇ ਆ ਸਾਨੂੰ ਸ਼ਾਰਟ ਪਾ ਦੇ, ਸਾਨੂੰ ਇਹਦੀ ਵੀਡੀਓ ਬਣਾ ਕੇ ਪਾ ਦੇ, ਠੀਕ ਤਾਂ ਨਹੀਂ ਵੀਰ ਜੀ?
ਹਾਂ ਬਿਲਕੁਲ ਬਿਲਕੁਲ ਬਿਲਕੁਲ
ਕੋਈ ਜਿਹੜਾ ਵੀਰ ਆ ਜਿਹਨੇ ਮੰਨ ਲਓ ਵੀ ਇੰਨੇ ਰੁਪਈਏ ਲਾਉਣੇ ਆ, 1.5-2 ਲੱਖ ਰੁਪਈਆ ਲਾਉਣਾ, ਮੇਰਾ ਵੀਰ ਆਣ ਕੇ 1000 ਦਾ 2000 ਦਾ ਤੇਲ ਵੀ ਫੂਕ ਸਕਦਾ ਗੱਡੀ 'ਚ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਬੇਨਤੀ ਆ ਮੇਰੀ ਵੀਰ ਜੀ। ਹਾਂਜੀ
ਲਓ ਵੀ ਦੋਸਤੋ, 1.5 ਲੱਖ ਰੁਪਈਆ ਜਿਹੜਾ ਡਿਮਾਂਡ ਆ ਤੇ 1,42,000 ਦੀ ਹਾਂ ਨਾ ਹੈ। 1000 ਰੁਪਈਏ ਦਾ ਤੇਲ ਮਚਾ ਕੇ ਜਿਹਦੇ ਮਨ ਦੇ ਵਿੱਚ ਕੋਈ ਡਾਊਟ ਹੋਇਆ ਵੀਰ, ਬਹੁਤੇ ਵੀਰ ਹਨਾ, ਜੇ ਬਾਬਾ ਇੱਕ ਨਾ ਚਲੋ ਕਮੈਂਟ ਵੀ ਲਿਖਣੇ ਆ ਭੈਣ ਭਰਾਵਾਂ ਨੂੰ, ਕਿਸੇ ਨੂੰ ਰੋਕ ਨਹੀਂ ਸਕਦੇ ਤੇ ਪਰ ਮੈਂ ਨਾ ਵੀ ਜਿਹੜਾ 1500 ਜਿਵੇਂ ਤੁਸੀਂ ਗੱਲ ਕਹੀ ਵੀ ਆਪਦੀ ਤਸੱਲੀ ਕੋਈ ਤੇਲ ਮਚਾ ਕੇ ਨਾ ਇੰਨੇ ਕੁ ਨਾਲ 1.5 ਲੱਖ ਦਾ ਸੌਦਾ ਕੋਈ 1000 ਮਚਾ ਕੇ ਆਜੂ, ਕੋਈ ਵੱਡੀ ਗੱਲ ਨਹੀਂ, ਤਸੱਲੀ ਹੋ ਜਾਊਗੀ, ਤਸੱਲੀ।
ਹਾਂ, ਉਹ ਕੋਈ ਗੱਲ ਨਹੀਂ ਵੀਰ ਜੀ, ਜਿੱਦਾਂ ਮਰਜ਼ੀ ਲਿਖੇ ਕੋਈ। ਹਾਂ, ਕੋਈ ਗੱਲ ਬਾਬਾ ਜੀ ਵੱਡੀ ਨਹੀਂ ਹੈ, ਕੋਈ ਤਸੱਲੀ ਆਪਦੀ ਤਸੱਲੀ ਹੋਊ ਬਾਬਾ ਜੀ, ਕੋਈ ਕਿਸੇ ਨੂੰ ਲਾਮਾ ਨਾ ਦਊਗਾ, ਭਲਕੇ ਭਲਕੇ ਕੋਈ ਲਾਮਾ ਨਾ ਦਊਗਾ ਕਿਸੇ ਨੂੰ।
ਬਿਲਕੁਲ
ਪਰ ਜਿਹੜੇ ਵੀਰ ਦੇ ਬਾਬਾ ਜੀ ਵੇਖੋ, ਬੜੇ ਤੋਂ ਬੜੀ ਦੁਨੀਆ ਵੇਖੀ ਆ, ਵੇਖਣ ਵਾਲੀ ਬਹੁਤ ਬਹੁਤ ਤਗੜੀ ਦੁਨੀਆ ਆਪਣੇ ਤੋਂ ਜਿਹੜੇ ਪਸ਼ੂ ਲੈਣ ਵਾਲੇ ਆ, ਪਰ ਜਿਹੜੇ ਸਮਝ ਦੇ ਵਿੱਚ ਹੋਈ ਵੀਰ ਜੀ, ਉਹਨਾਂ 2 ਮਿੰਟ ਹੀ ਲਾਉਣੇ ਗਾਵਾਂ।
ਬਿਲਕੁਲ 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 ਬਿਲਕੁਲ, ਕੋਈ ਵੱਡੀ ਗੱਲ ਨਹੀਂ ਗੀ ਫਿਲਹਾਲ।
ਹਾਂਜੀ, ਬਾਕੀ ਜੇ ਸੰਧੂ ਸਾਹਿਬ ਤੁਸੀਂ ਦੱਸ ਦਿਓ ਜੋ ਕੋਈ ਇਹਦੇ ਵਿੱਚ ਨਕਾਤੀ ਹੈਗੀ ਆ, ਤੁਸੀਂ ਮੈਨੂੰ ਕਰਕੇ ਦਿਖਾ ਦਿਓ ਵੀ ਬਾਬਾ ਜੀ ਅੱਜ ਆ ਮੈਂ ਇਹਦੇ ਵਿੱਚ ਨਕਾਤੀ ਇੰਨੀ ਹੈਗੀ ਆ,
ਬਾਕੀ
ਹੈਂ?
ਆ ਮੈਂ ਇਹਦੇ ਵਿੱਚ ਅੱਜ ਸੰਧੂ ਸਾਹਿਬ ਤੁਸੀਂ ਦੱਸੋ ਵੀ ਜੇ ਤੇ ਕਮੀ ਹੈਗੀ ਆ ਤੁਸੀਂ ਮੈਨੂੰ ਦੱਸ ਦਿਓ ਅੱਜ।
ਬਸ ਬਾਕੀ ਥਣ ਚੱਡਾ ਦੋਸਤੋ ਇੱਕ ਵਾਰੀ ਫੇਰ ਦੇਖੋ, ਆਹ ਥਣ ਚੱਡਾ ਵੇਖੋ। ਬਹੁਤੇ ਵੀਰਾਂ ਨੇ
ਮੋਟਾ ਵਾ ਇਹਦਾ ਥਣ, ਭਾਰਾ ਵਾ ਇਹਦਾ ਥਣ, ਪਤਲਾ ਵਾ।
ਕਹਿਣਾ ਵੀ ਕਿਸੇ ਸੱਜੇ ਪਾਸੇ ਨੂੰ ਦਿਖਾਇਆ, ਖੱਬੇ ਨੂੰ ਦਿਖਾਇਆ, ਉਲਟ ਬਹਿਣੀ ਆ, ਸਾਈਡ ਆ, ਕੋਈ ਦੂਜਾ ਵੀ ਤਸੱਲੀ ਨਾਲ ਅੱਜ ਵੇਖ ਲਓ ਵੀ ਵੀਰ ਦਾ ਕਹਿਣ ਦਾ ਮਤਲਬ ਵੀ ਫਿਰ ਕੱਲ ਨੂੰ ਕਿਸੇ ਵੀਰ ਨੇ ਫਿਰ ਵੀਡੀਓ ਮੰਗਾਉਣੀ ਆ, ਠੀਕ ਹੈ। ਆ ਕਰਿਓ ਮਾੜੀ ਲੱਤ ਪਿੱਛੇ ਅੱਗੇ ਪਿੱਛੇ ਕਰਾਓ ਇਹ ਪੱਧਰ ਵਿਖਾ ਲਾ ਦੋਸਤੋ। ਤੇ ਇੱਕ ਸਾਰ ਧਾਰਾਂ ਹੋਣਗੀਆਂ, ਬਿਲਕੁਲ ਪਸਮਾ ਇੱਕ ਸਾਰ, ਚਵਾ ਇੱਕ ਸਾਰ, ਤੇ ਜਿਹੜੀ ਬਿਲਕੁਲ ਤੁਸੀਂ ਵੇਖੋਗੇ ਸੱਜੇ ਖੱਬੇ ਪਾਸਿਓਂ ਤੇ ਇੱਕ ਸਾਰ ਜਿਹੜੀ ਬਿਲਕੁਲ ਖਾਲੀ ਹੋਊਗੀ।
ਫਿਰ ਬਾਬਾ ਸੀਲ ਏਡੀ ਗਾਂ ਹੀ ਆ, ਲੈ ਗਾਂ ਹੀ ਆ, ਲੈ ਲੈ ਬਾਬਾ, ਇਹ ਤਾਂ ਬਾਬਾ ਦੀ ਮਾਲਸ਼ ਹੋਵੇ, ਇਹਦੀ ਤਾਂ ਮਾਲਸ਼ ਹੋਵੇ ਕਿਤੇ ਘੰਟਾ ਰੋਜ਼ ਤੇ ਕਿੱਲੋ ਦੁੱਧ ਦਿਓ ਜੀ, ਮੈਂ ਵੱਧ
ਸਿਫਤਾਂ ਆ ਕੇ ਨਸਲ।
ਕਿਲੋ ਵਾਜੂਗੀ।
ਜਾਂਦੀ ਆ। ਇਹਦੇ ਸੇਵਾ ਨਹੀਂ ਸਾਡੇ ਕੋਲ ਇੰਨੀ ਹੁੰਦੀ ਮੈਂ ਦੀ।
ਨਸਲ ਦੀ ਗੱਲ ਤੇ ਨਸਲ ਦੀ ਆ ਗਈ ਨਾ।
ਲਓ ਵੀ ਭਰਾਵੋ, ਇਹ ਆ ਬਾਬੇ ਸੇਵਕ ਦੇ ਕੋਲ ਮੱਝ।
ਉਹ ਲਾਲੀ ਪਾ ਵੇਖ ਹੁਣ, ਉਹ ਚੱਲ ਆਪਣੇ ਘਰ ਦੇ ਪਸ਼ੂ ਬੱਝੇ ਤੇ ਪਿਲਕਣ ਥੱਲੇ ਬੱਝੀ ਨੇ ਥੋੜਾ 18 ਲੀਟਰ ਦੇ ਦੇਣਾ ਇਹਨੇ।
ਬਿਲਕੁਲ। ਚਲੋ ਅੱਛਾ ਵੀਰ ਸੇਵਕ, ਨੰਬਰ ਆਪਣੇ ਜ਼ਰੂਰ ਦੱਸ ਦਈਏ।
ਨੰਬਰ ਬਾਬਾ 97813 55875।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਇਹ ਸਨ ਦੋਸਤੋ ਮੇਰੇ ਨਾਲ ਵੀਰ ਸੇਵਕ ਤੇ ਇੱਧਰ ਭਲਵਾਨ। ਮਾਲ ਦਵਾਉਣ ਦੇ ਵਿੱਚ, ਚੰਗਾ ਮਾਲ ਦਵਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਹੁਣ ਬਾਬਾ ਸੇਵਕ ਦੇ ਨਾਲ ਜਿਹੜੇ ਆ ਪਿਛਲੇ ਸਾਲ ਤੋਂ ਚੱਲ ਕੇ ਇੱਕੋ ਜਿਹਾ ਕਾਰੋਬਾਰ ਜਿਹੜਾ ਦੋਸਤੋ ਸਟਾਰਟ ਕੀਤਾ ਤੇ ਚੰਗਾ ਪਸ਼ੂ ਲੈਣਾ ਤੇ ਕਿ ਚੰਗਾ ਪਸ਼ੂ ਦੇਣਾ, ਕੋਈ ਲਾਂਭੇ ਵਾਲੀ ਜਿਹੜੀ ਗੁੰਜਾਇਸ਼ ਨਹੀਂ ਰਹਿ ਜਾਂਦੀ। ਤੇ ਇਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।